ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ Matrimony instants ਤੇ। ਤੇ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਮਿੰਟ ਪਲੀਜ਼ ਵੇਟ ਕਰਕੇ, ਇਹ ਪੌਜ਼ ਕਰਕੇ ਨੋਟ ਜ਼ਰੂਰ ਪੜ੍ਹ ਲਿਓ, ਜ਼ਿਆਦਾ ਦੇਰੀ ਨਹੀਂ ਕਰਨੀ। ਆਪਾਂ ਅੱਜ ਦੀ ਪ੍ਰੋਫਾਈਲ ਰੀਡ ਕਰਦੇ ਹਾਂ। ਅੱਜ ਦੀ ਪ੍ਰੋਫਾਈਲ ਹੈਗੀ ਹੈ ਜੀ, ਨਾਮ ਹੈਗਾ ਜੀ ਐਸ ਕੁਮਾਰ, ਲੜਕੇ ਦੀ ਪ੍ਰੋਫਾਈਲ ਹੈ ਜੀ, ਕਾਸਟ ਕਬੀਰ ਪੰਥੀ, ਸ਼ਡਿਊਲ ਕਾਸਟ ਦੇ ਵਿੱਚ SC RNO। ਜੇ ਕੁਝ ਪ੍ਰੋਨਾਂਸ ਗਲਤ ਕੀਤਾ ਜਾਵੇ ਤਾਂ ਮਾਫੀ ਚਾਹੁੰਦੇ ਹਾਂ ਜੀ। ਬਾਕੀ ਤੁਸੀਂ ਸਾਹਮਣੇ ਸਕਰੀਨ ਤੇ ਪੜ੍ਹ ਵੀ ਸਕਦੇ ਹੋ, ਪ੍ਰੋਫਾਈਲ ਹੈਗੀ ਹੈ ਤੁਹਾਡੇ। ਹਾਈਟ ਹੈ ਜੀ 5 ਫੁੱਟ 7 inch, date of birth ਹੈਗੀ ਹੈ ਜੀ ਇਹਨਾਂ ਦੀ 1988। ਰੈਜ਼ੀਡੈਂਸ ਰਹਿੰਦੇ ਜੀ ਇਹ ਜ਼ਿਲ੍ਹਾ ਸੰਗਰੂਰ ਦੇ ਵਿੱਚ, ਪਿੰਡ ਕੋਈ ਪ੍ਰੋਪਰ ਨਹੀਂ ਦੱਸਿਆ ਹੋਇਆ, ਸ਼ਾਇਦ ਸੰਗਰੂਰ ਸ਼ਹਿਰ 'ਚ ਰਹਿੰਦੇ ਹੋਣੇ। ਜ਼ਿਆਦਾ ਜਾਣਕਾਰੀ ਤੁਸੀਂ ਇਹਨਾਂ ਨੂੰ ਫੋਨ ਕਰਕੇ ਲੈ ਸਕਦੇ ਹੋ। ਵੀਡੀਓ ਦੇ ਐਂਡ ਦੇ ਵਿੱਚ ਅਸੀਂ ਤੁਹਾਨੂੰ ਪਰਿਵਾਰ ਦਾ ਨੰਬਰ ਵੀ ਦੇਵਾਂਗੇ ਜੀ। ਸਟੱਡੀ ਇਹਨਾਂ ਦੀ PhD ਕਰ ਰਹੇ ਨੇ, ਐਮਫਿਲ ਕੀਤੀ ਹੋਈ ਹੈ ਹਿੰਦੀ ਦੀ, MA Hindi ਕੀਤੀ ਹੈ, BEd ਕੀਤੀ ਹੈ, UGC net qualified ਨੇ, ਗਵਰਨਮੈਂਟ ਟੀਚਰ ਨੇ, master cadre Punjab School Education Department ਦੇ ਵਿੱਚ ਗਵਰਨਮੈਂਟ ਟੀਚਰ ਕੁੜੀ ਇਹਨਾਂ ਨੂੰ ਚਾਹੀਦੀ ਹੈ, ਕਾਸਟ ਕੋਈ ਵੀ ਹੋਵੇ, ਕਾਸਟ ਬਾਰ ਨਹੀਂ ਹੈਗਾ ਕੋਈ ਵੀ। ਤੇ ਪਰਿਵਾਰ ਦਾ ਜਿਹੜਾ ਕੰਟੈਕਟ ਹੈਗਾ ਜੀ ਉਹ ਆ ਰਿਹਾ ਜੀ ਤੁਹਾਡੇ ਸਾਹਮਣੇ ਸਕਰੀਨ ਤੇ, 9463130434। ਐਡ ਦੇਣ ਵਾਸਤੇ ਸਾਡਾ ਨੰਬਰ ਹੈ ਜੀ 90417 29903। ਸਿਰਫ WhatsApp ਕਰ ਸਕਦੇ ਹੋ ਜੀ ਤੁਸੀਂ। ਅਸੀਂ ਹੁਣ ਪਹਿਲਾਂ ਬੇਸਡ ਸੀਗੇ ਜੀ ਪਟਿਆਲਾ ਦੇ ਵਿੱਚ, ਹੁਣ ਅਸੀਂ ਰਨ ਕਰ ਰਹੇ ਹਾਂ ਬਰੈਂਪਟਨ ਕੈਨੇਡਾ ਤੋਂ। ਥੋੜ੍ਹੇ ਟਾਈਮ ਬਾਅਦ ਅਸੀਂ ਆਪਣਾ ਨਵਾਂ ਨੰਬਰ ਅਪਡੇਟ ਕਰਾਂਗੇ। ਹਾਲ ਦੀ ਘੜੀ ਤੁਸੀਂ ਇਸ ਤੇ WhatsApp ਕਰ ਸਕਦੇ ਹੋ। ਕੈਨੇਡਾ ਦਾ ਨੰਬਰ ਅਸੀਂ ਥੋੜ੍ਹੇ ਟਾਈਮ ਬਾਅਦ ਸ਼ੇਅਰ ਕਰਾਂਗੇ। ਤੇ Instagram ਤੇ ਸਾਨੂੰ ਫੋਲੋ ਕਰ ਲਓ ਜੀ, Matrimony Instants, ਜਿਹਦਾ ਲਿੰਕ ਹੈ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਰਹੇ ਹਾਂ। ਅੱਜ ਵਾਸਤੇ ਇੰਨਾ ਹੀ ਜੀ। ਨਾਲ ਜੁੜੇ ਰਹਿਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਜੀ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਨਵੀਂ ਵੀਡੀਓ ਹੁੰਦੀ ਹੈ ਤੁਹਾਡੇ ਸਾਹਮਣੇ ਆ ਜਾਵੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।